ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਗੁਰਮੀਤ ਸਿੰਘ ਜਲੰਧਰ ਦਿਹਾਤੀ ਜੀ ਦੇ ਦਿਸ਼ਾ ਨਿਰਦੇਸ਼ ਅਤੇ ਉਹਨਾਂ ਵੱਲੋਂ ਜਿਹੜੀ ਨਸ਼ਿਆਂ ਵਿਰੁੱਧ ਅਤੇ ਮਾੜੇ ਅਨਸਰਾਂ ਵਿਰੁੱਧ ਜਿਹੜੀ ਮੁਹਿੰਮ ਚਲਾਈ ਗਈ ਆ, ਇਸ ਨੂੰ ਉਦੋਂ ਸਫਲਤਾ ਮਿਲੀ ਜਦੋਂ ਇੰਸਪੈਕਟਰ ਪਲਵਿੰਦਰ ਸਿੰਘ ਐਸਐਚਓ ਬਿਲਗਾ ਤੇ ਉਸ ਦੀ ਟੀਮ ਵੱਲੋਂ ਨਸ਼ਾ ਦੇ ਸੰਬੰਧ ਵਿੱਚ ਰੇਡ ਕੀਤਾ ਗਿਆ ਤੇ ਉੱਥੇ ਚਾਰ ਜਿਹੜੇ ਨਸ਼ੇ ਨਾਲ ਸੰਬੰਧਿਤ ਤਸਕਰ ਸੀ, ਉਹ ਗ੍ਰਿਫਤਾਰ ਕੀਤੇ ਗਏ ਨੇ। ਨਸ਼ੀਲੀਆਂ ਗੋਲੀਆਂ ਇਹਨਾਂ ਕੋਲੋਂ 207 ਜਿਹੜੀਆਂ ਨੇ, ਉਹ ਬਰਾਮਦ ਕੀਤੀਆਂ ਗਈਆਂ ਨੇ।
ਜੀ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ, ਵਰਣਨਯੋਗ ਹੈਗਾ ਵੀ ਥੋੜ੍ਹੇ ਅਰਸੇ ਪਹਿਲਾਂ ਇੱਕ ਐਨਆਰਆਈ ਦੇ ਲੁੱਟ ਖੋਹ ਹੋਈ ਸੀ। ਘਰ ਦੇ ਅੰਦਰ ਕੰਧਾਂ ਟੱਪ ਕੇ ਨੌਜਵਾਨਾਂ ਨੇ ਉਹਦੇ ਕੋਲੋਂ ਕੜਾ, ਦੋ ਮੁੰਦੀਆਂ ਤੇ ਇੱਕ ਚੈਨੀ ਜਿਹੜੀ ਸੀ ਉਹ ਸੋਨੇ ਦੀ, ਉਹ ਲੁੱਟ ਕੇ ਲੈ ਗਏ ਸਨ।
ਠੀਕ ਹੈ ਸਰ, ਕਿਹੜੇ ਪਿੰਡ ਦਾ ਐਨਆਰਆਈ ਸੀ?
ਇਹ ਬਿਲਗਾ ਪੱਟੀ, ਪੱਤੀ ਪੱਟੀ ਬਿਲਗੇ ਦਾ ਰਹਿਣ ਵਾਲਾ ਸੀ।
ਜੀ।
ਤੇ ਵਾਰਦਾਤ ਹੋਈ ਸੀ, ਇਹ ਵਾਰਦਾਤ ਵੀ ਟਰੇਸ ਕਰ ਲਈ ਗਈ ਹੈਗੀ ਆ।
ਜੀ।
ਤੇ ਇਹਦੇ ਵਿੱਚ ਕੜਾ ਜਿਹੜਾ ਕਰੀਬ 6 ਤੋਲੇ ਦਾ ਕੜਾ, ਉਹ ਬਰਾਮਦ ਕਰ ਲਿਆ ਤੇ ਬਾਕੀ ਮੁੰਦੀ ਹੈਗੀ ਆ ਦੋ ਤੇ ਇੱਕ ਹੈਗਾ ਉਹ ਕਿ ਸੁਨਿਆਰੇ ਕੋਲ ਵੇਚੀ ਆ ਚੈਨ ਲੁਧਿਆਣੇ ਦੇ, ਉਹ ਫਰਦਰ ਅਸੀਂ ਪੁਲਿਸ ਰਿਮਾਂਡ ਹਾਸਲ ਕਰਕੇ ਤੇ ਉਹ ਵੀ ਰਿਕਵਰ ਕਰਾਂਗੇ ਜੀ।
ਸਰ, ਕੀ ਪਿਛੋਕੜ ਕੀ ਸਰ ਇਹਨਾਂ ਦਾ ਹੈਗਾ?
ਪਿਛੋਕੜ ਇਹਨਾਂ ਤੇ ਚੋਰੀ ਦੇ, ਖੋਹ ਦੇ ਤੇ ਨਸ਼ੇ ਦੇ ਮੁਕੱਦਮੇ ਦਰਜ ਹੈਗੇ ਨੇ ਤੇ ਇਹ ਜਿਹੜੀਆਂ ਆਪਣੇ ਬਿਲਗਾ ਇਲਾਕੇ ਦੇ ਵਿੱਚ ਨਸ਼ੇ ਦੇ ਨਾਲ ਨਾਲ ਜਿਹੜੀਆਂ ਮਾੜੀਆਂ ਵਾਰਦਾਤਾਂ ਕਰ ਰਹੇ ਸੀ, ਜਿਹਦੇ ਵਿੱਚ ਇੱਕ ਵਾਰਦਾਤ ਜਿਹੜੀ ਆ ਟਰੇਸ ਕੀਤੀ ਹੈਗੀ ਹੈ, ਜਿਹੜੇ ਕਿ ਐਨਆਰਆਈ ਇੰਗਲੈਂਡ ਤੋਂ ਜੀਤ ਰਾਮ, ਉਹਦੀ ਟਰੇਸ ਕੀਤੀ ਹੈ।
ਸਰ, ਹੋਰ ਵੀ ਕੋਈ ਵਾਰਦਾਤ ਕੋਈ ਟਰੇਸ ਹੋਈ ਹੈ ਜੀ ਇਸ ਪੁੱਛਗਿੱਛ ਦੇ ਦਰਮਿਆਨ ਜੀ?
ਪੁਲਿਸ ਰਿਮਾਂਡ ਹਾਸਲ ਕੀਤਾ ਇਹਨਾਂ ਨੂੰ, ਕੱਲ੍ਹ ਹੀ ਹਜੇ ਗ੍ਰਿਫਤਾਰ ਕੀਤਾ ਹੈਗਾ ਆ। ਵਾਰਦਾਤ ਟਰੇਸ ਹੋ ਗਈ ਆ। ਬਾਕੀ ਜਦੋਂ ਇੰਟਰੋਗੇਸ਼ਨ ਦੇ ਵਿੱਚ ਜਿਹੜਾ ਪੁਲਿਸ ਰਿਮਾਂਡ ਦੇ ਵਿੱਚ ਹੋਰ ਵੀ ਵਾਰਦਾਤਾਂ ਜਿਹੜੀਆਂ ਨਾ ਬਿਲਗੇ ਦੇ ਏਰੀਏ ਦੇ ਵਿੱਚ ਕੀਤੀਆਂ, ਉਹ ਟਰੇਸ ਹੋਣਗੀਆਂ।
ਸਰ, ਜੋ ਨਹੀਂ
ਬਿਲਕੁਲ ਜੀ, ਜਿਹੜਾ ਇੱਕ ਤੇ ਜਿਹੜਾ ਕੜਾ ਸੋਨੇ ਦਾ ਉਹ ਤੇ ਬਰਾਮਦ ਹੋ ਗਿਆ, ਬਾਕੀ ਜੇ ਜਿਹੜਾ ਦੂਸਰਾ ਇਹਨਾਂ ਨੇ ਵੇਚਿਆ ਹੈ, ਉਹਨੂੰ ਵੀ ਜਿਹੜਾ ਕਾਨੂੰਨ ਮੁਤਾਬਕ ਉਹਦੀ ਕਾਰਵਾਈ ਕੀਤੀ ਜਾਵੇਗੀ।
ਦਵਾਈਆਂ ਖਾ ਖਾ ਕੇ ਪਰੇਸ਼ਾਨ ਹੋ ਚੁੱਕੇ ਮਰੀਜ਼ਾਂ ਲਈ ਆਸ ਦੀ ਇੱਕੋ ਇੱਕ ਕਿਰਨ, ਕੈਂਤ ਆਯੁਰਵੈਦਿਕ ਦਵਾਖਾਨਾ। ਔਰਤ ਮਰਦ ਹਰ ਤਰ੍ਹਾਂ ਦੇ ਗੁਪਤ ਰੋਗਾਂ ਦੇ ਮਾਹਰ, ਅਧਰੰਗ, ਕਾਲਾ ਪੀਲੀਆ, ਮੋਟਾਪਾ, ਸ਼ੂਗਰ, ਘਟੇ ਹੋਏ ਸੈੱਲ ਇੱਕ ਦਿਨ ਵਿੱਚ ਪੂਰੇ ਕਰੋ। ਫੋਨ ਕਰੋ 98763 79499।